ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਰਹੂਗੀ ਜੀ, ਆਪਾਂ ਪੌਂਚੇ ਵਰਕ ਦੇ ਕੁਝ ਕੁ ਡਿਜ਼ਾਈਨ ਮਸ਼ੀਨ ਵਰਕ ਦੇ ਤੁਹਾਡੇ ਲਈ ਲੈ ਕੇ ਆਏ ਹਾਂ। ਅਲੱਗ-ਅਲੱਗ ਡਿਜ਼ਾਈਨ ਰਹਿਣਗੇ। ਇੱਕ ਆਪਾਂ ਗੱਲ ਕਰਨੀ ਸੀ ਮੋਰ ਚਾਰਟ ਬਾਰੇ, ਵੀਡੀਓ ਆਪਾਂ ਕੰਟੀਨਿਊ ਰੱਖਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮੋਰ ਚਾਰਟ ਬਾਰੇ ਆਪਾਂ ਨੇ ਗੱਲ ਕਰਨੀ ਸੀ, ਜਿਵੇਂ ਮੋਸਟਲੀ ਹਨਾ ਫੋਰਨ ਚ ਭੈਣਾਂ ਹੁੰਦੀਆਂ ਨੇ, ਉਹਨਾਂ ਨੂੰ ਕਲਰਸ ਦੀ ਪ੍ਰੋਬਲਮ ਆਉਂਦੀ ਆ, ਡਿਸਾਈਡ ਨਹੀਂ ਕਰ ਪਾਉਂਦੇ ਹਨਾ। ਕਈ ਵਾਰ ਕੀ ਹੁੰਦਾ, ਜਿਵੇਂ ਤੁਸੀਂ ਤੁਹਾਡੇ ਕੋਲੇ ਮੋਰ ਚਾਰਟ ਹੋਊਗਾ, ਤੁਸੀਂ ਉੱਥੇ ਬੈਠੇ ਸਾਨੂੰ ਕਲਰ ਦੱਸ ਸਕਦੇ ਹੋ, ਨੰਬਰ ਦੱਸ ਸਕਦੇ ਹੋ ਵੀ ਸਾਨੂੰ ਇਹ ਵਾਲਾ ਜਿਹੜਾ ਇਹ ਵਾਲਾ ਕਲਰ ਚਾਹੀਦਾ। ਤੁਸੀਂ ਇਸ ਤੋਂ ਹਨਾ ਇਹ 'ਚ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਕਲਰ ਮਿਲ ਜਾਣਗੇ। ਜਿਵੇਂ ਆਈਫੋਨ ਟੂ ਆਈਫੋਨ ਤਾਂ ਸੇਮ ਆ ਜਾਂਦਾ, ਅੱਗੇ ਆਪਾਂ ਡਾਇਰ ਨੂੰ ਭੇਜਦੇ ਆ ਨਾ, 19 21 ਦਾ ਫਰਕ ਰਹਿ ਜਾਂਦਾ। ਤੇ ਜੇ ਤੁਹਾਡੇ ਕੋਲੇ ਮੋਰ ਚਾਰਟ ਹੋਊਗਾ ਤਾਂ ਤੁਹਾਨੂੰ ਵੀ ਕਲਰ ਡਿਸਾਈਡ ਕਰਨੇ ਆਸਾਨ ਹੋ ਜਾਂਦੇ ਨੇ। ਜਿਵੇਂ ਟਾਈ ਡਾਈ 'ਚ ਵੀ ਕਲਰ ਪਵਾਉਣੇ ਨੇ ਤੇ ਸੂਟ ਚਾਹੀਦਾ ਤੁਹਾਨੂੰ ਹਨਾ ਕਿਸੇ ਵੀ ਕਲਰ ਦਾ, ਉਹ ਤੁਸੀਂ ਇਹਨਾਂ 'ਚ ਸਿਲੈਕਟ ਕਰਵਾ ਸਕਦੇ ਹੋ। ਦੇਖੋ, ਬਹੁਤ ਜਿਹੜੇ ਆਲਮੋਸਟ ਸਾਰੇ ਕਲਰ ਇਸ 'ਚ ਆ ਜਾਂਦੇ ਨੇ। ਮੋਰ ਚਾਰਟ ਸੇਮ ਹੀ ਹੁੰਦਾ ਆਪਣੇ ਕਾਰੀਗਰਾਂ ਕੋਲੇ, ਆਪਣੇ ਡਾਇਰ ਕੋਲੇ, ਬੁਟੀਕ ਭੈਣਾਂ ਕੋਲੇ, ਸਭ ਕੋਲ। ਕਾਫੀ ਕਸਟਮਰਾਂ ਕੋਲ ਆਪਣੇ ਕੋਲੇ ਹੈਗਾ ਵੀ ਹੈ, ਉਹ ਸਾਨੂੰ ਉੱਥੇ ਬੈਠੇ ਦੱਸ ਦਿੰਦੇ ਨੇ ਵੀ ਸਾਨੂੰ ਇਹ ਵਾਲੇ ਕਲਰ ਦਾ ਜਿਹੜਾ ਹਨਾ ਸੂਟ ਰੈਡੀ ਕਰਕੇ ਦਿਓ, ਤਾਂ ਆਸਾਨੀ ਹੋ ਜਾਂਦੀ ਹੈ ਕਿਤੇ ਨਾ ਕਿਤੇ। ਜੇ ਤੁਹਾਨੂੰ ਇਹ ਚਾਹੀਦਾ, ਅਸੀਂ ਤੁਹਾਨੂੰ ਇਹ ਵੀ ਮਤਲਬ ਅਵੇਲੇਬਲ ਕਰਵਾ ਸਕਦੇ ਹਾਂ, ਤੁਹਾਨੂੰ ਭੇਜ ਸਕਦੇ ਹਾਂ। ਜਿਵੇਂ ਹਨਾ ਇੰਨੇ ਪੈਸੇ ਆਪਣਾ ਸੂਟਾਂ ਤੇ ਬਹੁਤ ਮਹਿੰਗੇ ਮਹਿੰਗੇ ਜਿਹੜੇ ਆਪਣੇ ਸੂਟ ਬਣ ਕੇ ਜਾਂਦੇ ਨੇ, ਥੋੜੀ ਕਲਰ 'ਚ ਹਨਾ ਤੁਹਾਨੂੰ ਵੀ ਰਹਿੰਦਾ ਵੀ ਜਦੋਂ ਨੇੜੇ ਆਊ ਫਿਰ ਪਤਾ ਲੱਗੂ ਹਨਾ ਕਲਰ ਦਾ। ਕਲਰ ਤਾਂ ਕੈਮਰੇ 'ਚ ਕਈ ਵਾਰ ਹਨਾ ਧੁੱਪ ਛਾਂ ਦਾ ਲਾ ਲਓ ਹਨਾ, ਕਈ ਵਾਰ ਫਰਕ ਥੋੜਾ ਜਿਹਾ 19 21 ਦਾ ਰਹਿ ਜਾਂਦਾ। ਤਾਂ ਇਸ 'ਚ ਪ੍ਰੋਪਰ ਤੁਹਾਨੂੰ ਪਤਾ ਲੱਗੂ ਵੀ ਹਾਂਜੀ ਇਹ ਨੰਬਰ ਕਿਹਾ ਹੋਇਆ ਤਾਂ ਹਨਾ ਇਹ ਵਾਲਾ ਸਾਡੇ ਕੋਲੇ ਵੀ ਉਹੀ ਨੰਬਰ ਉਸੇ ਕਲਰ ਦਾ ਸ਼ੋ ਹੋਊਗਾ। ਤੇ ਪਹਿਲਾ ਸੂਟ ਹੈ ਜੀ ਆਪਣਾ, ਆਰੀ ਵਰਕ ਦੇ ਸੂਟ ਰੈਡੀ ਕੀਤੇ ਸੀਗੇ। ਜਾਰਜਟ ਆਰੀ ਵਰਕ ਦੇ ਆਪਾਂ ਕਾਫੀ ਪ੍ਰਿੰਟ ਲੈ ਕੇ ਆਏ ਸੀ, ਉਹਨਾਂ 'ਚ ਤੁਸੀਂ ਪੌਂਚੇ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੇਖੋ ਤੁਸੀਂ, ਨਾਲੇ ਤਾਂ ਬਿਲਕੁਲ ਠੀਕ ਰੇਂਜ 'ਚ ਬਣ ਜਾਂਦੇ ਨੇ। ਐਵੇਂ ਤੁਸੀਂ ਪੌਂਚਾ ਡਿਜ਼ਾਈਨ ਕਰਵਾ ਸਕਦੇ ਹੋ। ਮਸ਼ੀਨ ਵਰਕ ਹੋਇਆ ਹੋਇਆ ਜੀ ਇਹ। ਨੈਕਸਟ ਆਪਣਾ ਇਹ ਵਾਲੇ ਪ੍ਰਿੰਟਿੰਗ ਨਾਲ ਇਹ ਵਾਲੀ ਬਾਟਮ। ਇਹ ਮੇਰੇ ਵੀ ਇੱਕ ਸੂਟ ਜਿਹੜਾ ਹੋਇਆ ਮਸ਼ੀਨ ਵਰਕ ਹੋਇਆ ਹੋਇਆ ਇਸ ਤਰ੍ਹਾਂ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਇੱਕ ਆਪਣਾ ਇਹ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਆ, ਇਹਦੇ ਨਾਲ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਵਾਲਾ ਇਸ ਤਰ੍ਹਾਂ ਇਹਦੇ ਨਾਲ ਇਧਰਲੀ ਸਾਈਡ, ਮਤਲਬ ਸੈਂਟਰ 'ਚ ਨਹੀਂ ਫਲਾਰ ਆਊਗਾ, ਸਾਈਡਾਂ ਤੇ ਫਲਾਰ ਬਣੇ ਹੋਏ ਨੇ ਦੋਵੇਂ ਪੌਂਚਿਆਂ ਤੇ। ਬਹੁਤ ਹੀ ਯੂਨੀਕ ਜਿਹਾ, ਨਾਲ ਇਹਨਾਂ ਦੇ ਸਾਰਿਆਂ ਦੀ ਰੇਂਜ ਵੀ ਬਹੁਤ ਵਧੀਆ, ਸਿਰਫ 5-500 ਚ ਵਰਕ ਹੋਏ ਹੋਏ ਨੇ, 500 ਤੋਂ ਨੀਚੇ ਹੀ ਨੇ, ਜ਼ਿਆਦਾ ਨਹੀਂ ਕੋਈ ਹੈਗਾ। ਇਹ ਤੁਸੀਂ ਚੈੱਕ ਕਰੋ, ਇਸ ਤਰ੍ਹਾਂ ਕੱਟ ਵਰਕ ਹੈ ਤੇ ਸਾਈਡ ਤੇ ਪੌਂਚੇ ਨੇ। ਸੂਟ ਇਹ ਜਿਹੜੇ ਤੁਹਾਨੂੰ ਦਿਖਾਏ ਨੇ ਸਾਰੇ 12-1200 ਦੀ ਰੇਂਜ ਦੇ ਸੂਟ ਨੇ। ਮਲਬਰੀ ਸਿਲਕ ਦਾ ਸੂਟ ਆ ਗਿਆ ਜੀ, ਇਹ ਬਰਬਰੀ ਸੈਮੀ ਬਰਬਰੀ ਆ ਗਈ ਜੀ, ਤੇ ਇਹ ਜਾਰਜਟ ਆਰੀ ਵਰਕ ਦਾ ਆ ਗਿਆ, ਤੇ ਇਹ ਵੀ ਮਲਬਰੀ ਸਿਲਕ ਆ ਗਿਆ ਜੀ, ਮਸਲੀਨ ਸਿਲਕ ਬੋਲ ਦਿੰਦੇ ਆ ਜਿਹਨੂੰ। ਉਸ ਤੇ ਦੇਖੋ ਤੁਸੀਂ ਇਸ ਤਰ੍ਹਾਂ ਦਾ ਡਿਜ਼ਾਈਨ ਕੀਤਾ ਗਿਆ ਪੌਂਚਿਆਂ ਤੇ। ਇਸ ਤਰ੍ਹਾਂ ਤੁਹਾਨੂੰ ਦਿਖਾਉਂਦੇ ਆ, ਨੀਚੇ ਬੂਟੀਆਂ ਪਾਈਆਂ ਗਈਆਂ ਨੇ, ਉੱਪਰ ਇਸ ਤਰ੍ਹਾਂ। ਜੇ ਤੁਸੀਂ ਚਾਹੋ ਤਾਂ ਇਹ ਵਾਲਾ ਹੀ ਚੀਜ਼ ਸ਼ਰਟ ਤੇ ਵੀ ਬਣਵਾ ਸਕਦੇ ਹੋ, ਬਹੁਤ ਪਿਆਰੀ ਲੱਗਦੀ ਹੈ ਇਸ ਤਰ੍ਹਾਂ। ਠੀਕ ਹੈ ਜੀ। ਤੇ ਇਹਨਾਂ ਨਾਲ ਟਾਈ ਡਾਈ ਦੁਪੱਟੇ ਹੋਣੇ ਗਏ ਨੇ। ਬਾਕੀ ਇਹਨਾਂ ਦੀ ਫੁੱਲ ਵੀਡੀਓ ਆਪਾਂ ਤੁਹਾਨੂੰ ਡੰਮੀ ਤੇ ਦਿਖਾਵਾਂਗੇ, ਡੰਮੀ ਤੇ ਥੋੜੀ ਜ਼ਿਆਦੇ ਹਨਾ ਇਹਨਾਂ ਦਾ ਪਤਾ ਲੱਗਦਾ ਸਟਿਚਿੰਗ ਦਾ। ਸਟਿਚਿੰਗ ਇਹਨਾਂ ਦੀ ਨਹੀਂ ਦਿਖਾਵਾਂਗੇ ਤੁਹਾਨੂੰ ਹਲੇ, ਇਹ ਜਸਟ ਆਪਾਂ ਨੇ ਪੌਂਚਿਆਂ ਦੀ ਵੀਡੀਓ ਰੱਖੀ ਆ ਇਸ ਤਰ੍ਹਾਂ। ਉਹ ਹੈਂਡ ਵਰਕ ਦਾ ਪੀਸ ਦਿਖਾਇਓ, ਉਹਦੀ ਸ਼ਰਟ ਆਪਣੀ ਸਟਿਚ ਹੋਣ ਲਈ ਗਈ ਆ। ਬਹੁਤ ਹੀ ਸੋਹਣਾ ਹੈਂਡ ਵਰਕ ਕਰਵਾਇਆ ਪੌਂਚਿਆਂ ਤੇ ਕਸਟਮਰ ਨੇ, ਬਿਲਕੁਲ ਠੀਕ ਰੇਂਜ 'ਚ ਬਣ ਗਿਆ। ਹਾਂਜੀ, ਇਹ ਤੁਸੀਂ ਚੈੱਕ ਕਰੋ, ਪੌਂਚਿਆਂ ਤੇ ਰਹੂਗਾ ਜੀ, ਇਹ ਦੋਵੇਂ ਪੌਂਚਿਆਂ ਤੇ ਬਣਾਇਆ ਗਿਆ। ਮੋੜਨੀ ਤੇ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਸਾਰਾ ਵਰਕ ਦਬਕੇ ਦਾ ਜੀ, ਇਹ ਬਹੁਤ ਪਿਆਰਾ ਵਰਕ ਹੋਇਆ ਹੋਇਆ ਹੈ। ਤੇ ਇਸ ਤਰ੍ਹਾਂ ਸਾਰੇ ਫਲਾਰ ਦੇ ਸਾਰੇ ਮਟੀਰੀਅਲ, ਸਿੱਪੀ ਕਟਦਾਨਾ, ਮੋਤੀ ਵਗੈਰਾ ਸਾਰਾ ਮਟੀਰੀਅਲ ਐਡ ਕਰਕੇ ਜਿਹੜੇ ਫਲਾਰ ਬਣਾਏ ਗਏ ਨੇ। ਬਹੁਤ ਗ੍ਰੇਸਫੁਲ ਜਿਹੜਾ ਪੌਂਚਾ ਰਹਿਣ ਵਾਲਾ ਹੈ। ਸਟ੍ਰੇਟ ਸਲਵਾਰ ਦਾ ਹੀ ਵਧੀਆ ਲੱਗਣਾ ਕਿਉਂਕਿ ਉਹ ਅੱਗੋਂ ਚੱਕਵੀਂ ਹੋਊਗੀ ਜੀ ਤੇ ਜ਼ਿਆਦਾ ਜਿਹੜਾ ਦਿਖਾਈ ਦਊਗਾ ਆਪਣਾ ਵਰਕ ਹੈ ਜਿਹੜਾ। ਇਹਦੇ ਨਾਲ ਵੀ ਜਾਰਜਟ ਆਰੀ ਵਰਕ ਦੀ ਸ਼ਰਟ ਹੈ ਤੇ ਇਹਦੇ ਨਾਲ ਦੁਪੱਟਾ ਵਗੈਰਾ ਹਲਕਾ ਜਿਹਾ ਲੇਸ ਦੇ ਕੇ ਹੀ ਸੋਹਣਾ ਲੱਗੂਗਾ। ਇਹ ਨਹੀਂ ਆਪਾਂ ਗੋਟਾ ਵਗੈਰਾ ਕੋਈ ਚੌੜਾ ਕੁਛ ਨਹੀਂ ਲਾਉਣਾ, ਹਲਕੀ ਜਿਹੀ ਫਿਨਿਸ਼ਿੰਗ ਦੇ ਕੇ, ਕਿਉਂਕਿ ਜਾਰਜਟ ਆਰੀ ਵਰਕ ਦੀ ਪ੍ਰਿੰਟਡ ਸ਼ਰਟ ਹੈ ਤੇ ਸਿੰਪਲ ਲੇਸ ਨਾਲ ਇਹਨੂੰ ਡਿਜ਼ਾਈਨ ਕਰਕੇ ਦੁਪੱਟੇ ਨੂੰ, ਸ਼ਰਟ ਨੂੰ ਜਾਂ ਚੰਪਾ ਦੇ ਕੇ ਹਨਾ, ਸ਼ਰਟ ਨੂੰ ਵੀ ਦੁਪੱਟੇ ਨੂੰ ਵੀ ਨੀਚੇ ਪੌਂਚਿਆਂ ਤੇ ਵੀ ਚੰਪਾ ਦੇ ਕੇ ਬਹੁਤ ਸੋਹਣਾ ਬਣਨ ਵਾਲਾ ਪੀਸ ਹੈ ਜੀ। ਗਰਮੀਆਂ 'ਚ ਤੁਸੀਂ ਕਿਸੇ ਵੀ ਫੰਕਸ਼ਨ ਤੇ ਪਾ ਕੇ ਜਾਓਗੇ, ਬਹੁਤ ਤਾਰੀਫ ਮਿਲਣ ਵਾਲੀ ਹੈ। ਓਕੇ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੇ ਜਿਹੜੇ ਪੌਂਚਾ ਡਿਜ਼ਾਈਨ ਨੇ ਸਾਰੇ ਪਸੰਦ ਆਏ ਹੋਣਗੇ ਜੀ। ਅਗਲੀ ਵੀਡੀਓ 'ਚ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਕੁਝ ਵਧੀਆ ਲੈ ਕੇ ਆਈਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।